ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਟਰੈਕਟਰ ਦਵਾਉਣ ਆਏ ਸੀ ਆਪਣੇ ਭਰਾ ਨੂੰ ਫੋਰ ਬਾਈ ਫੋਰ, ਸਵਰਾਜ ਵਾਲਿਆਂ ਦੀ ਏਜੰਸੀ 'ਚ ਹੈ। ਸਾਰਿਆਂ ਨੂੰ ਦਿਖਾਉਣੇ ਆ, ਦੇਖਿਓ ਵੀਡੀਓ ਧੁਰ ਦੀ ਧੁਰ। ਸਵਰਾਜ ਟਰੈਕਟਰ ਲੈਤਾ ਆਪਾਂ, ਚੇਂਜਰ ਵਾਲਾ ਤੇ ਬਿਨਾਂ ਚੇਂਜਰ ਵਾਲਾ ਵੀ ਖੜਾ ਅੱਠ ਸੌ ਪਚਵੰਜਾ ਫੋਰ ਬਾਈ ਫੋਰ। ਉਹਦਾ ਤੇ ਇਹਦਾ ਅੰਤਰ ਦੱਸਾਂਗੇ ਤੁਹਾਨੂੰ। ਪਹਿਲਾਂ ਚੇਂਜਰ ਵਾਲੇ ਦੀ ਅੱਜ ਵੀਡੀਓ ਪਾਵਾਂਗੇ। ਇਹ ਦਵਾਇਆ ਬਾਈ ਨੂੰ ਅੱਜ ਆਪਣੇ ਨੂੰ, ਰਿਸ਼ਤੇਦਾਰ ਨੂੰ, ਭਰਾ ਨੂੰ ਟਰੈਕਟਰ ਅੱਠ ਸੌ ਪਚਵੰਜਾ। ਧੋਈ ਜਾਂਦੇ ਆ ਬਾਈ ਹੋਰੇ। ਇਹ ਲੈਤੇ ਆਪਾਂ ਚੇਂਜਰ ਵਾਲਾ। ਤੁਹਾਨੂੰ ਇਹ ਸਾਰੀ ਇਹਦੀ ਵੀਡੀਓ ਪਾਵਾਂਗੇ ਉੱਤੇ ਬਹਿ ਕੇ, ਦੇਖਿਓ ਪੂਰੇ। ਧੋਈ ਜਾਂਦੇ ਆ ਹੁਣ ਇਹ। ਇਹਦਾ ਸੌਦਾ ਆਪਾਂ ਕਰ ਲਿਆ, ਆਪਣੇ ਭਰਾ ਨੂੰ ਦਵਾਉਣਾ ਇਹ ਅੱਜ ਐਤਵਾਰ ਨੂੰ, ਤੇ ਬਿਨਾਂ ਚੇਂਜਰ ਵਾਲੇ ਦੀ ਦਵਾਵਾਂਗੇ। ਇਹ ਚੇਂਜਰ ਵਾਲਾ ਲੈਤਾ, ਇਹ ਚਾਲੀ ਹਜ਼ਾਰ ਮਹਿੰਗਾ ਦੂਜੇ ਨੂੰ ਫੋਰ ਬਾਈ ਫੋਰ ਨੂੰ, ਜਿਹੜਾ ਉਹ ਸਿੰਪਲ ਆਉਂਦਾ, ਇਹ ਚੇਂਜਰ ਵਾਲਾ। ਇਹਦੀ ਤੁਹਾਨੂੰ ਆਪਾਂ ਉੱਤੇ ਚਲਾ ਕੇ ਦਿਖਾਉਣੇ ਆ ਵੀ ਕਿੰਨਾ ਕੁ ਇਹਦਾ ਫਰਕ ਹੈ ਦੂਜੇ ਟਰੈਕਟਰ ਨਾਲੋਂ। ਸਾਰੀ ਵੀਡੀਓ ਇਹਦੀ ਉੱਤੇ ਬਹਿ ਕੇ, ਕਿੰਨੇ ਸੀਸੀ ਇੰਜਣ ਹੈ, ਉਹ ਚਲਾ ਲਿਆ। ਪਾਉਣੇ ਆ ਜੀ ਸਾਰੀ ਵੀਡੀਓ, ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਪਹਿਲਾਂ ਧੋ ਤਾਂ ਹੁਣ ਬਾਈ ਹਵਾ ਮਾਰਨ ਲੱਗ ਗਏ। ਇਹ ਆਪਾਂ ਦਵਾਤਾ ਆਪਣੇ ਭਰਾ ਨੂੰ ਟਰੈਕਟਰ। ਰੇਟ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ, ਰੇਟ ਤਾਂ ਮੌਕੇ 'ਤੇ ਹੀ ਹੁੰਦਾ ਹੁੰਦਾ। ਇਹ ਤੁਹਾਨੂੰ ਹੁਣ ਹਵਾ ਨਾਲ ਸੁਕਾ ਰਿਹਾ, ਪਹਿਲਾਂ ਪਾਣੀ ਮਾਰਿਆ। ਇਹਨੂੰ ਚਲਾ ਕੇ ਦਿਖਾਵਾਂ ਉੱਤੇ ਬਹਿ ਕੇ ਚੇਂਜਰ ਵਾਲੇ ਦਾ, ਤੇ ਫਿਰ ਅਸੀਂ ਦੂਜੇ ਦੀ ਵੀਡੀਓ ਪਾਵਾਂਗੇ ਜਿਹੜਾ ਬਿਨਾਂ ਚੇਂਜਰ ਤੋਂ ਅੱਠ ਸੌ ਪਚਵੰਜਾ ਫੋਰ ਬਾਈ ਫੋਰ। ਉਹਦੀ ਕੱਲ੍ਹ ਨੂੰ ਪਾਵਾਂਗੇ, ਇਹਦੀ ਅੱਜ ਪਾਉਣੇ ਆ। ਇਹ ਦੇਖਿਓ ਹੁਣ ਇਹ ਸੁਕਾਈ ਜਾਂਦੇ ਆ ਬਾਈ। ਪੂਰਾ ਇੱਕ ਨੰਬਰ ਟਰੈਕਟਰ ਹੈ ਇਹ ਸਵਰਾਜ ਅੱਠ ਸੌ ਪਚਵੰਜਾ, ਤੁਹਾਨੂੰ ਪਤਾ ਹੀ ਹੈ ਦਿਲਾਂ ਤੇ ਰਾਜ ਕਰਦਾ। ਆਪਾਂ ਕਿਸੇ ਨੂੰ ਮਾੜਾ ਕਹਿੰਦੇ ਨਹੀਂ, ਆਪਣੀ ਪਸੰਦ ਸਵਰਾਜ ਹੈ, ਪਹਿਲੀ ਪਸੰਦ ਆਪਣੀ। ਤੁਹਾਨੂੰ ਇਹਨੂੰ ਚਲਾ ਕੇ ਦਿਖਾਉਣੇ, ਮਾੜਾ ਸੁਕਾ ਲੈਣ ਦੇ ਬਾਈ ਨੂੰ, ਹਵਾ ਮਾਰੀ ਜਾਂਦਾ। ਬਾਈਆਂ ਨੇ ਹਾਰ ਪਾਉਣਾ ਸ਼ੁਰੂ ਕਰਤਾ ਟਰੈਕਟਰ ਦੇ, ਫੁਲਕਾਰੀ ਵੀ ਪਾਵਾਂਗੇ, ਦਿਖਾਉਂਦੇ ਤੁਹਾਨੂੰ ਸਾਰਾ ਤਿਆਰ ਹੁੰਦਾ। ਇਹ ਆਪਾਂ ਖਰੀਦ ਲਿਆ ਟਰੈਕਟਰ। ਆਹ ਦੇਖੋ ਹਾਰ ਪਾਤਾ ਇਹਦੇ, ਆਹ ਪਾਤੀ ਭਾਈ ਫੁਲਕਾਰੀ। ਇਹ ਆਪਣੇ ਭਰਾ ਨੂੰ ਦਵਾਇਆ ਅੱਠ ਸੌ ਪਚਵੰਜਾ ਚੇਂਜਰ ਗੇਅਰ 'ਚ। ਆਹ ਪਾਤੀ ਫੁਲਕਾਰੀ ਭਾਈ, ਆਪਾਂ ਇਹ ਲੈ ਲਿਆ, ਆਪਣੇ ਭਰਾ ਨੂੰ ਦਵਾਇਆ। ਮੂਹਰਲੇ ਟਾਇਰ ਤੁਹਾਨੂੰ ਦੱਸ ਦਿੰਦੇ ਆ, M R F ਦੇ ਟਾਇਰ ਹੈ, ਨੌ ਪੰਜ ਚੌਵੀ ਦੇ ਟਾਇਰ ਹੈ ਭਾਈ ਮੂਹਰਲੇ।
M R F.
ਐਮ ਆਰ ਐਫ ਦੀ ਜੋੜੀ ਹੈ ਚਾਰੇ, ਮਗਰ ਹੈਗਾ ਸੋਲਾਂ ਨੌ ਅਠਾਈ ਦੇ। ਡਰਾਵਲ ਡੰਡਾ ਇਹ ਇਹਦੇ ਨਾਲ ਦਿੱਤਾ। ਇਹ ਤਿੰਨੇ ਚੀਜ਼ਾਂ ਡਰਾਵਲ ਦਿੱਤੀ ਹੈ, ਡੰਡਾ ਤੇ ਉੱਲਾ, ਤੁਹਾਨੂੰ ਪਤਾ ਬਾਈ ਅਸੈਸਰੀ ਇਹ ਨਾਲ ਹੈ। ਇਹ ਆਹ ਸ਼ੂਚ ਹੈ, ਚੇਂਜਰ ਵਾਲਾ ਹੈ। ਤੁਹਾਨੂੰ ਇੰਜਣ ਵੀ ਦਿਖਾਉਣੇ ਆ ਟਰੈਕਟਰ ਦਾ।
ਆਹ ਇਹਦੇ ਚੇਂਜਰ ਲੱਗਿਆ ਹੋਇਆ, ਤੁਹਾਨੂੰ ਚਲਾ ਕੇ ਦਿਖਾਉਣੇ ਆ। ਮਾੜਾ ਜਿਹਾ ਸ਼ੋਅ ਚੱਕਿਓ ਬਾਈ ਇਹਨੀ।
ਨਾ ਹੁਣ ਨਹੀਂ ਚੱਕੀ ਜਾਂਦੀ ਜੀ।
ਹੈਂ, ਅੱਛਾ ਫੁਲਕਾਰੀ ਲੱਗ ਗਈ। ਇਹ ਚੌਂਤੀ ਸੌ ਅਠੱਤਰ ਸੀਸੀ ਇੰਜਣ ਹੈ ਇਹਦਾ। ਇਹ ਫੁਲਕਾਰੀ ਪਾਤੀ ਆਪਾਂ, ਸ਼ੋਅ ਤਾਂ ਨਹੀਂ ਚੱਕਦੇ ਬਾਈ ਕਹਿੰਦੇ, ਜੇ ਪਹਿਲਾਂ ਤੁਹਾਨੂੰ ਦਿਖਾ ਵੀ ਦਿੰਦੇ। ਇਹਨੂੰ ਚਲਾ ਕੇ ਦਿਖਾਉਂਦੇ ਹੁਣ ਤੁਹਾਨੂੰ। ਬਾਈ ਹੋਰੀ ਚੇਪੀਆਂ ਲਾ ਰਹੇ ਨੇ ਇੱਧਰ, ਔਰ ਆਪ ਇਹ ਮੇਨ ਹੁੰਦਾ, ਬਾਈ ਨਾਲ ਕਦੋਂ ਵੀ ਗੱਲ ਕਰ ਸਕਦੇ ਹੋ। ਬਾਈ ਨੰਬਰ ਬੋਲੀ ਤੇਰਾ।
ਪਚਾਨਵੇਂ ਜ਼ੀਰੋ ਸਤਾਰਾਂ ਦਸ ਜ਼ੀਰੋ ਚੌਵੀ।
ਠੀਕ ਹੈ, ਬਾਈ ਨਾਲ ਕਦੋਂ ਵੀ ਸੰਪਰਕ ਕਰ ਸਕਦੇ ਹੋ।
ਜਦੋਂ ਮਰਜ਼ੀ ਸੰਪਰਕ ਕਰ ਲਓ।
ਅੱਠ ਸੌ ਪਚਵੰਜਾ ਦੀ ਏਜੰਸੀ 'ਚ ਬਾਈ ਹਾਜ਼ਰ ਰਹਿੰਦੇ ਆ।
ਐਤਵਾਰ ਨੂੰ।
ਐਤਵਾਰ ਨੂੰ ਵੀ ਵਿਕਦਾ ਝੋਟਾ। ਲੋਕ ਬਾਹਲੀਆਂ ਵੀਡੀਓ ਪਾਉਂਦੇ ਆ ਇਕੱਠੇ ਐਂ ਵੇਚਦੇ। ਇਹ ਦੇਖ ਲਓ, ਅੱਜ ਐਤਵਾਰ ਦਾ ਦਿਨ ਹੈ, ਅੱਜ ਲੈਤਾ, ਐਤਵਾਰ ਨੂੰ ਵੀ ਬੰਦ ਨਹੀਂ ਹੁੰਦਾ। ਤੁਸੀਂ ਆਪ ਦੇਖ ਸਕਦੇ ਹੋ। ਹੁਣ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਇਹਦਾ ਚਲਾਵਾ ਕਿਹੋ ਜਿਹਾ। ਹੁਣ ਇਹਦੇ ਆਪਾਂ ਉੱਤੇ ਬਹਿ ਕੇ ਤੁਹਾਨੂੰ ਦਿਖਾਉਂਦੇ ਆ। ਸੀਟ ਕਵਰ ਵੀ ਚੜ੍ਹਾ ਤੇ ਆਹ ਭਾਈ ਚੇਂਜਰ ਇਹਦੇ। ਹੁਣ ਇਹ ਨਿਊਟਰਲ ਖੜਾ, ਆਹ ਦੇਖੋ, ਮਗਰ ਨੂੰ ਕਰਕੇ ਬੈਕ ਹੋ ਜਾਂਦਾ, ਮੂਹਰ ਨੂੰ ਚੱਲਦਾ। ਦੇਖਿਓ, ਆਵਾਜ਼ ਸੁਣਿਓ ਟਰੈਕਟਰ ਦੀ। ਕਿਉਂ ਬਾਈ, ਪਹਿਲਾਂ ਕਹਿੰਦੇ ਮੂਹਰ ਨੂੰ ਤੋਰਦੇ ਹੁੰਦੇ ਆ, ਇੱਥੋਂ ਵੀ ਇਹ ਨਿਊਟਰਲ ਹੁੰਦਾ। ਆਹ ਕਰਤਾ ਗਾਹਾਂ ਨੂੰ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਟਰਾਈ। ਇੱਥੋਂ ਬੈਕ ਹੋ ਜੂ ਹੁਣ ਇਹ। ਹੈਂ, ਇੱਕ ਮਿੰਟ ਅਸੀਂ ਦਿਖਾ ਦਈਏ ਮਾੜਾ। ਆਹ ਦੇਖੋ ਬਾਈ, ਹੁਣ ਦੂਜੇ ਹਾਈ 'ਚ ਜਾਂਦਾ ਤੇ ਬ੍ਰੇਕਾਂ ਦੇ ਕੋਈ ਪਰਵਾਹ ਨਹੀਂ ਮੰਨਦਾ, ਜਮਾਂ ਸਲੋ ਚੱਕਰਾਂ ਦੇ ਆ, ਸੂਈ ਵੀ ਨਹੀਂ ਚੱਕੀ ਟਰੈਕਟਰ ਨੇ। ਹੁਣ ਆਹ ਦੇਖੋ, ਇਹ ਹੈ ਭਾਈ ਚੇਂਜਰ ਦਾ ਨਜ਼ਾਰਾ। ਇੱਧਰੋਂ ਗੇਅਰ ਹਿਲਾਉਣ ਦੀ ਲੋੜ ਨਹੀਂ, ਆਹ ਤੁਸੀਂ ਆਪ ਦੇਖ ਸਕਦੇ ਹੋ। ਇੱਧਰੋਂ ਤੀਜੇ ਦੂਜੇ ਹਾਈ 'ਚ ਸੀ, ਹੁਣ ਆਪਾਂ ਪਹਿਲੇ ਚਲਾ ਲਿਆ, ਇੱਧਰੋਂ ਹਾਈ 'ਚ ਹੈ, ਇਹ ਪਹਿਲੇ ਹਾਈ 'ਚ ਬ੍ਰੇਕ ਦੱਬ ਲਏ ਜਮਾਂ। ਹੁਣ ਬੰਦ ਰੇਸ 'ਤੇ ਹੈ। ਹੁਣ ਆਪਾਂ ਇਹਨੂੰ ਮੀਡੀਅਮ ਚ ਲਾ ਲਿਆ ਪਹਿਲੇ ਮੀਡੀਅਮ ਚ। ਆਹ ਦੇਖੋ ਬਾਈ, ਬ੍ਰੇਕ ਦੱਬੇ ਹੋਏ ਆ ਟਰੈਕਟਰ ਦੇ, ਕੋਈ ਚੱਕਰ ਨਹੀਂ ਤੋੜਦਾ। ਆਹ ਤੁਹਾਡੇ ਸਾਹਮਣੇ ਜਾਂਦਾ। ਆਹ ਇਹਦਾ ਨਜ਼ਾਰਾ ਮੀਡੀਅਮ ਚ। ਹੁਣ ਦੇਖੋ ਤੁਸੀਂ ਮੀਡੀਅਮ ਚ ਬੈਕ ਕਰਕੇ ਦਿਖਾਉਂਦੇ। ਦੂਜੇ ਮੀਡੀਅਮ 'ਚ ਟਰੈਕਟਰ ਚੱਲਦਾ, ਇੱਥੋਂ ਇੱਥੋਂ ਚੇਂਜਰ ਹੁੰਦਾ ਇਹ। ਸਾਰੇ ਭਰਾ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਦਿਓ ਵਧਾਈਆਂ ਬਾਈ। ਕਿਵੇਂ ਲੱਗਿਆ ਟਰੈਕਟਰ ਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਭਰਾ। ਇਹ ਆਪਾਂ ਬਾਈਆਂ ਨੂੰ ਦਵਾਇਆ, ਆਪਣੇ ਪੂਰੇ ਮਿੱਤਰ ਨੇ ਖਾਸ, ਉਹਨਾਂ ਨਾਲ ਵੀ ਮਿਲਾਉਂਦੇ ਆ। ਆਹ ਖੜਾ ਆਪਣੀ ਭੂਆ ਦਾ ਮੁੰਡਾ, ਆਹ ਗੁਲਾਬ ਆਪਣੇ ਵਾਲਾ। ਵਧਾਈਆਂ ਬਾਈ ਤੈਨੂੰ ਬਹੁਤ ਬਹੁਤ, ਇਹਨਾਂ ਨੂੰ ਦਵਾਤਾ ਟਰੈਕਟਰ ਅੱਜ ਫੋਰ ਬਾਈ ਫੋਰ ਚੇਂਜਰ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ। ਬਾਈ ਸਾਰੇ ਬੰਦੇ ਦਿਓ ਵਧਾਈਆਂ। ਆ ਆਪਣੀ ਭੂਆ ਦੇ ਪੁੱਤ ਖੜੇ ਨੇ ਬਲਵੰਤ ਤੇ Beant, ਇਹਨਾਂ ਨੂੰ ਦਵਾਤਾ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਚੇਂਜਰ ਗੇਅਰ 'ਚ ਇਹ। ਲੈ ਬਾਈ ਵਧਾਈਆਂ ਤੁਹਾਨੂੰ,
ਮਹਾਰਾਜ ਬਾਈ ਸਭ ਨੂੰ ਵਧਾਵੇ, ਤੈਨੂੰ ਵੀ ਬਹੁਤ ਬਹੁਤ ਵਧਾਈਆਂ।
ਰੱਬ ਸਭ ਨੂੰ ਵਧਾਵੇ, ਧੰਨਵਾਦ। ਆਹ ਆਪਣਾ ਗੁਲਾਬ ਫਿਰਦਾ, ਇਹ ਮੂਹਰੇ ਰਹਿੰਦਾ ਕਿਉਂ ਸਵਰਾਜ ਦਾ ਫੈਨ ਹੈ ਇਹ ਮੁੰਡਾ।
ਇਹ ਸਵਰਾਜ ਵਾਲਿਆਂ ਦਾ ਡੀਲਰ ਹੈ।
ਹਾਂ, ਡੀਲਰ ਵੀ ਹੈ, ਇਹਦੇ ਨਾਲ ਵੀ ਸੰਪਰਕ ਕਰ ਸਕਦੇ ਹੋ ਤੁਸੀਂ ਸਾਰੇ ਭਰਾਵਾਂ ਨੂੰ।
ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਤਾਂ ਗੁਲਾਬ ਨਾਲ ਜ਼ਰੂਰ ਸੰਪਰਕ ਕਰੋ।
ਹਾਂ, ਗੁਲਾਬ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਸਾਰੇ ਭਰਾਵਾਂ ਦਾ, ਲਵ you ਹੈ। ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ। ਧੰਨਵਾਦ, ਓਕੇ, ਲਵ you.